ਲੋਕ ਸਭਾ ਚੋਣਾਂ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖ਼ਾਲਸਾ ਦੀ ਜਿੱਤ ਨਾਲ ਪੰਥ ਦੇ ਵਿਹੜੇ ਵਿੱਚ ਪੰਥਕ ਰਾਜਨੀਤੀ ਦਾ ਇੱਕ ਨਵਾਂ ਪੌ ਫੁਟਾਲਾ ਹੋਇਆ ਹੈ। ਸਰਦਾਰ simranjitsinghmaan ਇਹ ਚੋਣ ਬੇਸ਼ੱਕ ਹਾਰ ਗਏ, ਪਰ ਉਹਨਾਂ ਵੱਲੋਂ 35 ਸਾਲ ਤੋਂ ਲਗਾਤਾਰ ਚੁੱਕ ਕੇ ਰੱਖਿਆ ਪੰਥਕ ਸਿਆਸਤ ਦਾ ਝੰਡਾ ਹੋਰ ਬੁਲੰਦ ਹੋਇਆ ਹੈ। ਉਹਨਾਂ ਦੀ ਇਹ ਹਾਰ, ਹਾਰ ਨਹੀਂ ਬਲਕਿ ਜਿੱਤ ਦੀਆਂ ਸੰਭਾਵਨਾਵਾਂ ਨਾਲ ਭਰਪੂਰ ਹੈ। ਭਾਵੇਂ ਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੇਕਰ ਕੁਝ ਕੁ ਇਕਾਈਆਂ ਨਾ ਹੁੰਦੀਆਂ ਤਾਂ ਇਹ ਹਾਰ ਵੀ ਨਹੀਂ ਸੀ ਹੋਣੀ। ਜਿਵੇਂ ਕਿ ਫਰੀਦਕੋਟ ਤੋਂ ਸਿੱਖ ਸੰਗਤ ਅੰਦਰ ਸ਼ਹੀਦ ਭਾਈ ਬੇਅੰਤ ਸਿੰਘ ਮਲੋਆ ਦੇ ਪੁੱਤਰ ਭਾਈ ਸਰਬਜੀਤ ਸਿੰਘ ਖ਼ਾਲਸਾ ਦੇ ਹੱਕ ਵਿੱਚ ਭਾਵਨਾਤਮਕ ਹਨੇਰੀ ਚੱਲਣ ਦੇ ਬਾਵਜੂਦ ਮਾਨ ਦਲ ਵੱਲੋਂ ਉਸ ਦੀ ਹਮਾਇਤ ਨਾ ਕਰਨ ਤੇ ਖਾਸ ਕਰ ਉੱਥੋਂ ਆਪਣਾ ਉਮੀਦਵਾਰ ਨਾ ਹਟਾਉਣਾ ਵੀ ਸਰਦਾਰ ਮਾਨ ਦੀਆਂ ਵੋਟਾਂ ਟੁੱਟਣ ਦਾ ਕਾਰਨ ਬਣਿਆ। ਸਰਦਾਰ ਮਾਨ ਬੇਸ਼ੱਕ ਸਰਬਜੀਤ ਸਿੰਘ ਨਾਲ ਪੁਰਾਣੀਆਂ ਸ਼ਿਕਾਇਤਾਂ ਦੁਹਰਾਉਂਦੇ ਰਹੇ, ਪਰ ਉਹ ਇਹ ਨਾ ਸਮਝ ਸਕੇ ਕਿ ਫਰੀਦਕੋਟ ਵਿੱਚ ਹਨੇਰੀ ਸ਼ਹੀਦ ਭਾਈ ਬੇਅੰਤ ਸਿੰਘ ਦੇ ਹੱਕ ਵਿੱਚ ਚੱਲ ਰਹੀ ਸੀ ਤੇ ਉੱਥੇ ਸਰਬਜੀਤ ਸਿੰਘ ਦੇ ਵਿਰੋਧ ਜਾਂ ਹਮਾਇਤ ਨਾ ਕਰਨ ਨੂੰ ਸੰਗਤ ਵੱਲੋਂ ਸ਼ਹੀਦ ਭਾਈ ਬੇਅੰਤ ਸਿੰਘ ਦਾ ਵਿਰੋਧ ਮੰਨਿਆ ਗਿਆ। ਵੈਸੇ ਇਸ ਗੱਲ ਤੋਂ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਸੰਗਰੂਰ ਤੋਂ ਸਰਦਾਰ ਮਾਨ ਨੂੰ ਹਰਾਉਣ ਲਈ ਬੜਾ ਚਿਰ ਪਹਿਲਾਂ ਹੀ ਇੱਕ ਚੱਕਰਵਿਊ ਰਚ ਲਿਆ ਗਿਆ ਸੀ, ਜਿਸ ਦਾ ਇੱਕ ਕਦਮ ਸੁਖਪਾਲ ਸਿੰਘ ਖਹਿਰਾ ਨੂੰ ਉੱਥੋਂ ਚੋਣ ਲੜਾਉਣਾ ਸੀ। ਇਸ ਰਣਨੀਤੀ ਦੇ ਤਹਿਤ ਖਹਿਰਾ ਨੂੰ ਸਿਰਫ ਸਿੱਖ ਸੋਚ ਵਾਲੀਆਂ ਵੋਟਾਂ ਅਤੇ ਸਿੱਧੂ ਮੂਸੇਵਾਲੇ ਨਾਲ ਸੰਬੰਧਿਤ ਵੋਟਾਂ ਪਵਾਈਆਂ ਜਾਣੀਆਂ ਸੀ, ਕਿਉਂਕਿ ਉਹ ਵੋਟਾਂ ਕਿਸੇ ਵੀ ਹਾਲਤ ਵਿੱਚ ਆਮ ਆਦਮੀ ਪਾਰਟੀ ਨੂੰ ਨਹੀਂ ਸੀ ਪੈਣੀਆਂ, ਸਗੋਂ ਵਿਰੋਧ ਵਿੱਚ ਹੀ ਭੁਗਤਣੀਆਂ ਸਨ। ਉਹ ਵੋਟਾਂ ਤੋੜਨ ਲਈ ਹੀ ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਲਿਆਂਦਾ ਗਿਆ ਸੀ। ਇਸ ਲਈ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੂੰ ਵੀ ਇਸ ਖੇਡ ਵਿੱਚ ਸ਼ਾਮਲ ਕੀਤਾ ਗਿਆ।
ਅੱਜ ਇੱਕ ਤੁਹਾਡੇ ਚਰਨਾਂ ਦੇ ਵਿੱਚ ਅਪੀਲ ਕਰਨ ਲੱਗਿਆ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਬਾਰੇ, ਤੇ ਇਸ ਵਾਰ ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਚੜ੍ਹ ਕੇ ਵੋਟਾਂ ਪਾਈਏ। ਬਹੁਤ ਬਹੁਤ ਧੰਨਵਾਦ।
ਇਹ ਵੋਟ ਸਰਦਾਰ ਮਾਨ ਦੇ ਵੋਟ ਬੈਂਕ ਨਾਲੋਂ ਵੀ ਤੋੜੀ ਗਈ ਹੈ, ਪਰ ਇਹ ਗੱਲ ਫਿਰ ਦੁਹਰਾ ਦਈਏ ਕਿ ਸਰਦਾਰ ਮਾਨ ਦੀ ਇਹ ਹਾਰ ਵੀ ਹਾਰ ਨਹੀਂ, ਕਿਉਂਕਿ ਪੰਥਕ ਰਾਜਨੀਤੀ ਦਾ ਉਹ ਝੰਡਾ ਜਿਸ ਨੂੰ ਸਰਦਾਰ simranjitsinghmaan ਨੇ 35 ਸਾਲਾਂ ਤੋਂ ਨੀਵਾਂ ਨਹੀਂ ਸੀ ਹੋਣ ਦਿੱਤਾ, ਉਹ ਝੰਡਾ ਹੋਰ ਬੁਲੰਦ ਹੋ ਗਿਆ ਹੈ ਤੇ ਇਸ ਨੂੰ ਭਾਈ ਅੰਮ੍ਰਿਤਪਾਲ ਸਿੰਘ ਵਰਗਾ ਨੌਜਵਾਨ ਤੇ ਕਾਬਲ ਜਾਨਸ਼ੀਨ ਮਿਲ ਗਿਆ ਹੈ। ਸਰਦਾਰ ਮਾਨ ਵੱਲੋਂ ਔਖੇ ਤੋਂ ਔਖੇ ਸਮੇਂ ਵਿੱਚ ਵੀ ਬਚਾ ਕੇ ਰੱਖੀ ਜ਼ਮੀਨ ਉੱਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੇ ਮੋਰਚਾ ਆਣ ਮੱਲਿਆ ਹੈ। ਇਸੇ ਲਈ ਸਰਦਾਰ simranjitsinghmaan ਦੀ ਹਾਰ ਵੀ ਜਿੱਤ ਵਰਗੀ ਹੈ। ਦੂਜੇ ਪਾਸੇ ਸਰਦਾਰ ਮਾਨ ਨੂੰ ਹਰਾਉਣ ਲਈ ਮੈਦਾਨ ਵਿੱਚ ਉਤਾਰੇ ਗਏ ਆਪ ਸਰਕਾਰ ਦੇ ਕੈਬਨਿਟ ਮੰਤਰੀ ਮੀਤ ਹੇਅਰ ਦੀ ਜਿੱਤ ਆਮ ਆਦਮੀ ਪਾਰਟੀ ਦੀ ਮੁਕੰਮਲ ਜਿੱਤ ਨਹੀਂ ਹੈ, ਕਿਉਂਕਿ ਹੁਣ ਮੀਤ ਹੇਅਰ ਦੇ ਐਮਪੀ ਚੁਣੇ ਜਾਣ ਤੋਂ ਬਾਅਦ ਖਾਲੀ ਹੋਈ ਬਰਨਾਲਾ ਵਿਧਾਨ ਸਭਾ ਦੀ ਸੀਟ ਤੇ ਜ਼ਿਮਨੀ ਚੋਣ ਹੋਵੇਗੀ।
ਹੁਣ ਸਰਦਾਰ simranjitsinghmaan ਜੇਕਰ ਬਰਨਾਲਾ ਤੋਂ ਵਿਧਾਨ ਸਭਾ ਦੀ ਜ਼ਿਮਨੀ ਚੋਣ ਵਿੱਚ ਉਤਰਦੇ ਹਨ ਤਾਂ ਸਾਰੇ ਪੰਥਕ ਹਲਕਿਆਂ ਦਾ ਧਿਆਨ ਸਰਦਾਰ ਮਾਨ ਨੂੰ ਜਿਤਾਉਣ ਵਿੱਚ ਹੋਵੇਗਾ ਤੇ ਸਰਦਾਰ ਮਾਨ ਜਿੱਤ ਦਰਜ ਕਰ ਸਕਦੇ ਹਨ ਅਤੇ ਸੱਜਰੀ ਬਾਜੀ ਮੋੜੀ ਜਾ ਸਕਦੀ ਹੈ। ਇਸ ਤੋਂ ਇਲਾਵਾ ਹੁਣ ਤੱਕ ਪੰਥ ਦੇ ਸਿਰ ਤੇ ਅਮਰਵੇਲ ਬਣ ਕੇ ਛਾਏ ਰਹੇ ਬਾਦਲ ਦਲ ਨੇ ਬੇਸ਼ੱਕ ਬਠਿੰਡਾ ਸੀਟ ਜਿੱਤ ਲਈ ਹੈ, ਪਰ ਉਸ ਦਾ ਵੋਟ ਪ੍ਰਤੀਸ਼ਤ ਭਾਜਪਾ ਤੋਂ ਵੀ ਘਟ ਜਾਣਾ ਇਹ ਸੁਨੇਹਾ ਹੈ ਕਿ ਹੁਣ ਬਾਦਲ ਦਲ ਦੀ ਪੰਜਾਬ ਦੇ ਸਿਆਸੀ ਮੰਚ ਤੋਂ ਵਿਦਾਇਗੀ ਹੋ ਚੁੱਕੀ ਹੈ। ਵੈਸੇ ਵੀ ਜਿਸ ਪਾਰਟੀ ਵਿੱਚ ਹਵਾ ਦਾ ਰੁੱਖ ਵੇਖ ਕੇ ਚੱਲਣ ਵਾਲੇ ਇਕੱਠੇ ਹੋਏ ਹੋਣ, ਔਖੇ ਸਮੇਂ ਵਿੱਚ ਉਹ ਡੁੱਬਦੇ ਜਹਾਜ਼ 'ਚੋਂ ਛਾਲਾਂ ਮਾਰ ਜਾਂਦੇ ਹਨ। ਬਾਦਲ ਦਲ 'ਚ ਟੁੱਟ ਭੱਜ ਹੋਣੀ ਤੈਅ ਹੈ। ਸੰਕੇਤ ਸਪਸ਼ਟ ਹਨ ਕਿ ਪੰਥਕ ਰਾਜਨੀਤੀ ਦਾ ਪੌ ਫੁਟਾਲਾ ਹੋ ਚੁੱਕਾ ਹੈ। ਜਿੱਥੋਂ ਤੱਕ ਕੇਂਦਰ ਵਿੱਚ ਮੋਦੀ ਦਾ ਤੀਜੀ ਵਾਰ ਆ ਜਾਣ ਦਾ ਸਵਾਲ ਹੈ, ਇਹ ਠੀਕ ਹੈ ਕਿ ਉਸ ਦੀ ਤੀਜੀ ਜਿੱਤ ਉਹਨਾਂ ਦੀ ਤਾਨਾਸ਼ਾਹੀ ਨੂੰ ਜ਼ਰੂਰ ਵਧਾਵੇਗੀ, ਪਰ ਇਹ ਵੀ ਸਮਝ ਲਿਆ ਜਾਵੇ ਕਿ ਜੇਕਰ ਇੰਡੀਆ ਗੱਠਜੋੜ ਵੀ ਆ ਜਾਂਦਾ ਤਾਂ ਸਿੱਖਾਂ ਪ੍ਰਤੀ ਉਸ ਦੀਆਂ ਨੀਤੀਆਂ ਕੋਈ ਵੱਖਰੀਆਂ ਨਹੀਂ ਸੀ ਹੋਣੀਆਂ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦਾ ਸਿੱਖਾਂ ਪ੍ਰਤੀ ਰਵੱਈਆ ਤਾਂ ਅਸੀਂ ਵੇਖ ਹੀ ਚੁੱਕੇ ਹਾਂ। ਪੰਜਾਬ ਅਤੇ ਕੇਂਦਰ ਦੋਹਾਂ ਵਿੱਚ ਆਮ ਆਦਮੀ ਪਾਰਟੀ ਦਾ ਪਾਵਰ ਵਿੱਚ ਆਉਣਾ ਪੰਜਾਬ ਅਤੇ ਸਿੱਖਾਂ ਲਈ ਕੋਈ ਬਹੁਤਾ ਚੰਗਾ ਨਹੀਂ ਸੀ ਹੋਣਾ। ਹੁਣ ਇਹ ਥੋੜ੍ਹਾ ਆਪਸ ਵਿੱਚ ਉਲਝੇ ਰਹਿਣਗੇ। ਇਸ ਸਮੇਂ ਪੰਥਕ ਧਿਰਾਂ ਨੂੰ ਸਾਰਾ ਧਿਆਨ ਪੰਜਾਬ ਅੰਦਰ ਆਪਣੀ ਤਾਕਤ ਵਧਾਉਣ ਵੱਲ ਲਾਉਣਾ ਚਾਹੀਦਾ ਹੈ। ਗੁਰੂ ਸਾਹਿਬ ਦੀ ਕਲਾ ਵਰਤ ਰਹੀ ਹੈ। ਪੰਜਾਬ ਵਿੱਚ ਭਵਿੱਖ ਹੁਣ ਸੰਘਰਸ਼ਸ਼ੀਲ ਪੰਥਕ ਧਿਰਾਂ ਦਾ ਹੈ।